ਹਾਂਜੀ ਬਾਬਾ ਜੀ, ਆਪਣਾ ਸ਼ੁਭ ਨਾਮ ਦੱਸੋ ਜੀ ਪਹਿਲਾਂ।
ਮੇਰਾ ਨਾਮ ਭਾਈ ਦੀਦਾਰ ਸਿੰਘ ਹੈ ਤੇ ਪਿੰਡ ਮਕਸੂਦਪੁਰ, ਡੇਰਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ ਸੰਤ।
ਹਾਂਜੀ। ਜਿੱਥੇ ਇਸ ਟਾਈਮ ਆਪਾਂ ਬੈਠੇ ਹਾਂ, ਆਪਾਂ ਕਿੱਥੇ ਬੈਠੇ ਹਾਂ ਜਿੱਦਾਂ, ਉਹਦੇ ਬਾਰੇ ਵੀ ਥੋੜੀ ਜਿਹੀ।
ਇਹ ਮਹਾਨ ਪਵਿੱਤਰ ਅਸਥਾਨ ਡੇਰਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲਿਆਂ ਦਾ ਹੈ, ਜਿੱਥੇ ਪਾਕਿਸਤਾਨ ਤੋਂ ਜਦੋਂ ਵੰਡ ਹੋਈ, ਉਸ ਤੋਂ ਬਾਅਦ ਮਹਾਂਪੁਰਖਾਂ ਨੇ ਇਸ ਸਥਾਨ ਨੂੰ, ਕਿਉਂਕਿ ਬਾਬਾ ਮਾਝਾ ਸਿੰਘ ਜੀ ਇਸੇ ਪਿੰਡ ਦੇ ਮਕਸੂਦਪੁਰ ਦੇ ਸਨ, ਸੋ ਪਿੰਡ ਦੇ ਲੋਕ ਉਹਨਾਂ ਨੂੰ ਵਾਸਤੇ ਬਹੁਤ ਉਤਾਵਲੇ ਸਨ ਕਿ ਜਦੋਂ ਉਜਾੜਾ ਹੋਇਆ, ਪਾਕਿਸਤਾਨ ਬਣਿਆ, ਤੇ ਇਹ ਡੇਰਾ ਸਾਡੇ ਕੋਲ ਆਣ ਕੇ ਸੁਸ਼ੋਭਿਤ ਹੋਵੇ।
ਠੀਕ। ਠੀਕ।
ਇੱਥੇ ਮਹਾਂਪੁਰਖਾਂ ਦਾ ਸਥਾਨ ਹੈ। ਬਾਬਾ ਦਾਰਾ ਸ਼ਾਹ ਪੈਗੰਬਰ ਹੋਏ ਨੇ ਮੁਸਲਮਾਨ, ਤੇ ਬੜੇ ਰੱਬ ਦੀ ਬੰਦਗੀ ਵਾਲੇ, ਉੱਚੀ ਸੁੱਚੀ ਰੱਬ ਦੀ ਜਾਤ ਵਾਲੇ ਫਕੀਰ ਹੋਏ ਨੇ, ਜਿਨ੍ਹਾਂ ਜਿਨ੍ਹਾਂ ਦੇ ਸਥਾਨ ਤੇ ਰੱਬ ਦੇ ਫਕੀਰਾਂ ਕੋਲ ਆ ਕੇ ਇਹਨਾਂ ਨੇ ਇਸ ਸਥਾਨ ਤੇ ਡੇਰਾ ਲਾ ਲਿਆ, ਤੇ ਉਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਹਰ ਸ਼ੋਬੇ ਤੋਂ ਇਹ ਡੇਰਾ ਜਿਹੜਾ ਹੈ ਤਰੱਕੀ ਕਰ ਰਿਹਾ ਹੈ।
ਤੇ
ਕਿਸੇ ਪਾਸੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕਿਸੇ ਤਰ੍ਹਾਂ ਦਾ ਕੋਈ ਕਸ਼ਟ ਜਾਂ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਡੇਰਾ ਹਰ ਵੇਲੇ ਆਪਣੀ ਪੂਰੀ ਸਮਰੱਥਾ ਦੇ ਨਾਲ ਇਲਾਕੇ ਦਾ ਭਲਾ ਕਰਦਾ, ਸੰਗਤਾਂ ਨੂੰ ਤਾਰਦਾ। ਪ੍ਰਸਾਰ ਤੇ ਪ੍ਰਚਾਰ ਸਿੱਖੀ ਦਾ ਇਹਨਾਂ ਦੇ ਵਿੱਚ ਬਹੁਤ ਹੀ ਵਿਖਾਵਾ ਬਹੁਤ ਘੱਟ ਹੈ ਹੀ ਨਹੀਂ, ਤੇ ਅਸਲੀ ਹੈ, ਜੋ ਕੁਛ ਹੈ ਅਸਲੀ ਹੈ। ਕਿਸੇ ਨੂੰ ਉਹਦੇ ਕੱਟੜਤਾ ਹੀ ਨਹੀਂ ਵਿਖਾਉਂਦੇ। ਕੋਈ ਦਾੜ੍ਹੀ ਕੱਟ ਕੇ ਆਉਂਦਾ ਜਾਂ ਕੋਈ ਰੱਖ ਕੇ ਆਉਂਦਾ ਜਾਂ ਕੋਈ ਨੀਲੀ ਪੱਗ ਬੰਨ੍ਹਦਾ ਜਾਂ ਕੋਈ ਕਾਲੀ ਪੱਗ ਬੰਨ੍ਹਦਾ, ਇੱਕ ਸਿੱਖ ਨੂੰ, ਸੰਗਤ ਨੂੰ ਸੰਗਤ ਦੇ ਰੂਪ ਵਿੱਚ ਵੇਖਦੇ ਹਨ, ਤੇ ਇਸ ਕਰਕੇ ਉਹਨਾਂ ਵਾਸਤੇ ਸਾਰੀ ਸੰਗਤ ਰੱਬ ਦਾ ਰੂਪ ਹੈ ਔਰ ਸਾਰੀ ਸੰਗਤ ਬਿਨਾਂ ਕਿਸੇ ਕੱਟੜਤਾ ਤੋਂ ਉਹਨਾਂ ਦੇ ਚਰਨਾਂ ਨਾਲ ਗੁਰਬਾਣੀ ਨਾਲ ਜੁੜੀ ਹੈ ਕਿ ਕਦੇ ਵੀ ਜੇ ਇੱਕ ਵਾਰੀ ਜੁੜ ਗਏ, ਕਦੇ ਟੁੱਟਦੇ ਨਹੀਂ ਗੁਰੂ ਘਰ ਦੇ ਨਾਲ।
ਸਹੀ ਗੱਲ।
ਤੇ ਸਦਾ ਲਈ ਇਹ ਡੇਰਾ ਜਿਹੜਾ ਚੜ੍ਹਦੀ ਕਲਾ ਵਿੱਚ ਆ ਰਿਹਾ। ਅੱਜ ਪਝੱਤਰ ਸਤੱਤਰ ਸਾਲ ਹੋ ਚੱਲੇ, ਤੇ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਜਿੰਨੇ ਵੀ ਮਹਾਂਪੁਰਖ ਇੱਥੇ ਹੋਏ ਨੇ, ਸੌ ਮਹਾਂਪੁਰਖ ਇੱਥੇ ਬਾਬਾ ਕਰਮ ਸਿੰਘ ਦੇ ਅੱਗੋਂ ਹੋਏ ਨੇ, ਇੱਕ ਤੋਂ ਇੱਕ ਸਵਾਇਆ ਹੋਇਆ। ਤੇ ਇਹ ਡੇਰੇ ਖਰੇ ਕਿਤਨੇ ਕੁ ਡੇਰੇ ਨੇ ਕਿ ਮੈਂ ਕਹਾਰਪੁਰੀਏ ਸੰਤ ਜਾਂ ਆਪਣੇ ਹਰਖੋਵਾਲੀਏ ਸੰਤ ਜਾਂ ਇਧਰ ਪਟਿਆਲੇ ਇਹਨਾਂ ਦੇ ਡੇਰੇ ਨੇ, ਸਰਹੰਦ ਵਿੱਚ ਡੇਰੇ ਨੇ, ਮਥੁਰ।
ਸਕੂਲਾਂ ਦੀ ਗੱਲ ਕਰੀਏ ਤਾਂ ਸਕੂਲ ਵੀ ਕਾਫੀ ਨੇ ਸੰਤਾਂ ਮਹਾਂਪੁਰਸ਼ਾਂ ਦੇ।
ਇਹਨਾਂ ਦੇ ਕੋਲ ਲਗਭਗ ਸਤਾਰਾਂ ਅਠਾਰਾਂ ਸਕੂਲ ਨੇ।
ਸਕੂਲ ਤੋਂ ਲੈ ਕੇ ਹਸਪੀਟਲਾਂ ਦੀ ਗੱਲ ਕਰੀਏ?
ਹਸਪੀਟਲ ਵੀ ਤਿੰਨ ਚਾਰ ਹਸਪੀਟਲ ਨੇ ਉੱਥੇ, ਬਿਲਕੁਲ ਜੋ ਸਿੱਖੀ ਦੀ ਸੇਵਾ ਦੇ ਤੌਰ ਤੇ ਆਪਣੇ ਮਰੀਜ਼ਾਂ ਦੀ ਸੇਵਾ ਕੀਤੀ ਜਾਂਦੀ ਹੈ।
ਜੇ ਇਲਾਜ ਦੀ ਗੱਲ ਕਰੀਏ ਤਾਂ ਇਲਾਜ ਵੀ ਉੱਥੇ ਫ੍ਰੀ ਚੱਲਦਾ ਵਾ, ਅਹ, ਬਾਬਾ ਜੀ?
ਇਲਾਜ ਬਿਲਕੁਲ ਫ੍ਰੀ ਤੇ ਨਹੀਂ, ਪਰ ਆਪਣੇ ਜਿਹੜੇ ਲੋੜਵੰਦ ਉਹਨਾਂ ਵਾਸਤੇ ਫ੍ਰੀ।
ਲੋੜਵੰਦ ਵਾਸਤੇ।
ਲੋੜਵੰਦ ਵਾਸਤੇ ਫ੍ਰੀ, ਔਰ ਲੋੜਵੰਦ ਵਾਸਤੇ ਇੱਥੋਂ ਤੱਕ ਕਿ ਕੁਝ ਬੱਚਿਆਂ ਕੋਲ ਸਕੂਲ ਵਿੱਚ ਫੀਸ ਵੀ ਨਹੀਂ ਲਈ ਜਾਂਦੀ।
ਤੁਸੀਂ ਕੀ ਸੇਵਾ ਆਪਣੀ ਨਿਭਾਉਂਦੇ ਇੱਥੇ ਡੇਰੇ ਤੇ ਜਿੱਦਾਂ?
ਮੈਂ ਇੱਥੇ ਪੈਂਤੀ ਸਾਲ ਪਿੰਡ ਮਕਸੂਦਪੁਰ ਵਿੱਚ ਗ੍ਰੰਥੀ ਰਿਹਾ, ਹੈੱਡ ਗ੍ਰੰਥੀ, ਤੇ ਉਸ ਤੋਂ ਬਾਅਦ ਮੈਂ ਵਿਦੇਸ਼ ਚਲਾ ਗਿਆ ਤੇ ਉਸ ਤੋਂ ਬਾਅਦ ਹੁਣ ਇੱਥੇ ਮੈਨੂੰ ਗਿਆਰਾਂ ਸਾਲ ਹੋ ਗਏ ਨੇ ਡੇਰਾ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਿਖੇ ਇੱਕ ਗ੍ਰੰਥੀ ਪਾਠੀ ਦੀ ਸੇਵਾ ਨਿਭਾਉਂਦਿਆਂ।
ਇੱਧਰ ਫਿਰ ਤੁਹਾਡੀ ਕਿੱਦਾਂ ਲਗਨ ਲੱਗੀ ਕਿ ਡੇਰੇ ਦੇ ਵੱਲ ਜਿੱਦਾਂ?
ਇਹ ਡੇਰਾ ਸਾਡੇ ਪਿੰਡ ਦਾ ਸੀ ਤੇ ਸੰਤ ਬਾਬਾ ਮਾਝਾ ਸਿੰਘ ਜੀ ਦੇ ਕੋਲ ਅਸੀਂ ਇੱਥੇ ਆਉਂਦੇ ਜਾਂਦੇ ਸੀ। ਮੇਰੇ ਦਾਦਾ ਜੀ ਗਿਆਨੀ ਗੁਰਦਿੱਤ ਸਿੰਘ ਬੜੇ ਮਹਾਨ ਗਿਆਨੀ ਸਨ ਔਰ ਨਿਸ਼ਕਾਮ ਸੇਵਾ ਕਰਦੇ ਬਿਨਾਂ ਕਿਸੇ ਪੈਸੇ ਤੋਂ।
ਠੀਕ। ਮੈਂ ਤੁਹਾਡੇ ਦਾਦੇ ਪੜਦਾਦਿਆਂ ਤੇ ਸੇਵਾ ਚੱਲਦੀ ਆ ਰਹੀ ਹੈ ਡੇਰੇ ਦੀ?
ਚੱਲਦੀ ਆ ਰਹੀ। ਹਾਂਜੀ, ਤੇ ਇਸ ਕਰਕੇ ਗੁਰਮੁਖ ਪਰਿਵਾਰ ਸੀ। ਇੱਥੇ ਦੀ ਦਾਤ ਦੇਣ ਜਿਹੜੀ ਹੈ ਸਾਡੇ ਪਰਿਵਾਰ ਤੇ ਬਹੁਤ ਵੱਡੀ। ਔਰ ਮੈਂ ਜਿਹਨੂੰ ਤੁਸੀਂ ਵੇਖ ਰਹੇ ਹੋ, ਇਹ ਗਿਆਨੀਆਂ ਦੇ ਪਰਿਵਾਰ ਵਿੱਚੋਂ ਹਾਂ ਤੇ ਮੇਰੇ ਜਿਹੜੇ ਸਾਰੇ ਮੇਰੇ ਮੇਰੇ ਭਰਾ, ਤਾਏ, ਚਾਚੇ ਇੱਥੇ ਦੀ ਦੇਣ।
ਠੀਕ।
ਮੇਰੀ ਮਾਂ ਨੇ ਕਿਹਾ ਸੀ ਮੇਰਾ ਕੋਈ ਭਰਾ ਨਹੀਂ, ਤੇ ਬਾਬਾ ਮਾਝਾ ਸਿੰਘ ਨੇ ਕਿਰਪਾ ਕਰਕੇ ਸੱਤ ਪੁੱਤਰਾਂ ਦੀ ਬਖਸ਼ਿਸ਼ ਕੀਤੀ ਉਹਨੂੰ।
ਵਾਹਿਗੁਰੂ ਸੱਚੇ ਪਾਤਸ਼ਾਹ।
ਉਸ ਤੋਂ ਬਾਅਦ ਮੇਰੇ ਤਾਏ ਦੇ ਘਰ ਬੱਚਾ ਨਹੀਂ ਸੀ, ਲੜਕਾ ਨਹੀਂ ਸੀ ਕੋਈ, ਤੇ ਫਿਰ ਮੇਰੇ ਤਾਏ ਦੇ ਘਰ ਹਰਨਾਮ ਸਿੰਘ ਦੇ ਘਰ ਮਹਾਰਾਜ ਨੇ ਬਾਬਾ ਮਾਝਾ ਸਿੰਘ ਨੇ ਬਖਸ਼ਿਸ਼ ਕੀਤੀ। ਮੇਰਾ ਤਾਇਆ ਜੀ ਇੰਨੇ ਭੋਲੇ ਭਾਲੇ ਤੇ ਆਣ ਕੇ ਕਹਿੰਦੇ ਨੇ ਮੇਰੇ ਛੋਟੇ ਭਰਾ ਅਮਰ ਸਿੰਘ ਨੂੰ ਵੀ ਦੇ ਦਿਓ, ਤੇ ਉਹ ਕਹਿੰਦੇ ਹਰਨਾਮ ਸਿੰਘ ਲੈ ਉਹਦੇ ਵਾਸਤੇ ਉਹਨੂੰ ਵੀ ਦੇ ਦਿੱਤਾ। ਤੇ ਇਸ ਤਰ੍ਹਾਂ ਇਸ ਤਰ੍ਹਾਂ ਇਸ ਡੇਰੇ ਦੀ ਸਾਡੇ ਤੇ ਇਸ ਪਰਿਵਾਰ ਤੇ ਬਹੁਤ ਦੇਣ ਦੇਣ ਹੈ ਤੇ ਸਾਡਾ ਪਰਿਵਾਰ ਦਿਲੋਂ ਮਨੋਂ ਸ਼ਰਧਾ ਦੇ ਨਾਲ ਭਾਵਨਾ ਨਾਲ ਸੇਵਾ ਜਿਹੜੀ ਇਹਨਾਂ ਦੀ ਡੇਰੇ ਦੀ ਕਰਦਾ। ਅਸੀਂ ਮੈਂ ਬੇਸ਼ੱਕ ਦੀ ਗ੍ਰੰਥਾਂ ਗ੍ਰੰਥੀ ਰਿਹਾ ਤੇ ਮੇਰਾ ਵੀ ਇੱਥੇ ਆ ਕੇ ਇਹ ਨਹੀਂ ਕੋਈ ਕਿਸੇ ਤਰ੍ਹਾਂ ਦੀ ਕੋਈ ਚੋਰੀ ਯਾਰੀ ਜਾਂ ਕੋਈ ਲਗਾਵ ਕਿ ਆਪਣੇ ਕਿਸੇ ਨਾਲ ਬਹਿਸ ਮੁਬਾਸਾ ਜਾਂ ਕੋਈ ਚੱਕਰ ਇਹੋ ਜਿਹਾ ਨਹੀਂ। ਸ਼- ਸ਼ਰਧਾ ਦੇ ਤੌਰ ਤੇ ਆਪਾਂ ਇੱਥੇ ਸੇਵਾ ਕਰਨੀ ਹੁਣ ਵੀ।
ਬ- ਬਾਬਾ ਜੀ, ਜੇ ਚਲੋ ਆਪਾਂ ਤੇ ਚਲੋ ਸੰਤਾਂ ਮਹਾਂਪੁਰਸ਼ਾਂ ਨੂੰ ਨਹੀਂ ਦੇਖਿਆ, ਬਾਬਾ ਮਾਝਾ ਸਿੰਘ ਜੀ ਨੂੰ ਚਲੋ ਨਹੀਂ ਦਰਸ਼ਨ ਹੋਏ ਜਾਂ ਸੰਤ ਬਾਬਾ ਕਰਮ ਸਿੰਘ, ਕਿੱਦਾਂ ਦਾ ਉਹਨਾਂ ਦਾ ਸੁਭਾਅ ਸੀ? ਤੁਸੀਂ ਤੇ ਚਲੋ ਨਾਲ ਰਹੇ ਹੋਵੋਗੇ ਜਾਂ ਉਹਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਹੋਏਗੀ ਸੰਤਾਂ ਮਹਾਂਪੁਰਸ਼, ਕਿੱਦਾਂ ਦਾ ਸੁਭਾਅ ਸੀ ਬਾਬਾ ਮਾਝਾ ਸਿੰਘ ਜੀ ਦਾ, ਬਾਬਾ ਕਰਮ ਸਿੰਘ ਜੀ ਦਾ, ਮਹਾਂਪੁਰਸ਼ਾਂ ਦਾ?
ਬਾਬਾ ਹਾਂਜੀ, ਬਾਬਾ ਮਾਝਾ ਸਿੰਘ ਜੀ ਦਾ ਸੁਭਾਅ ਬਹੁਤ ਪਿਆਰ ਵਾਲਾ ਸੀ। ਛੋਟੇ ਬੱਚਿਆਂ ਨੂੰ ਜਦੋਂ ਵੇਖਦੇ ਸਨ ਉਸ ਵੇਲੇ ਉਹਨਾਂ ਦਿਨਾਂ ਵਿੱਚ ਬਹੁਤ ਦਿੱਕਤ ਹੁੰਦੀ ਸੀ। ਅੱਜ ਕੱਲ੍ਹ ਲੋਕ ਅਮੀਰੀ ਵਿੱਚ ਜੀ ਰਹੇ ਨੇ, ਉਸ ਵੇਲੇ ਅਸੀਂ ਗਰੀਬੀ 'ਚ ਜੀ ਰਹੇ ਸੀ ਤੇ ਅਸੀਂ ਸਾਡੇ ਜਿਹੜੇ ਕੇਸ ਖਿਲਰੇ ਹੁੰਦੇ ਸਨ, ਮੂੰਹ ਮਿੱਟੀ ਨਾਲ ਭਰੇ ਹੁੰਦੇ ਸਨ ਤੇ ਅਸੀਂ ਉਹ ਤਾਰ ਵਾਲੇ ਰੇੜੇ ਲੈ ਕੇ ਤੇ ਬਾਬੇ ਜੀ ਝੰਗੀ ਆਉਂਦੇ ਸੀ।
ਅੱਛਾ, ਚੰਗੀ, ਠੀਕ।
ਹਾਂਜੀ, ਇੱਥੇ ਬਾਬਾ ਮਾਝਾ ਸਿੰਘ ਬਾਬਾ ਮਾਝਾ ਸਿੰਘ ਜੀ ਕਈ ਵਾਰੀ ਵਿਸ਼ਰਾਮ ਕਰਦੇ ਹੁੰਦੇ ਸਨ। ਜਦੋਂ ਅਸੀਂ ਆਵਣ ਬੱਚਿਆਂ ਨੇ ਸਾਰਿਆਂ ਨੇ ਕ- ਇਕੱਠਿਆਂ ਨੇ ਗਰੁੱਪ ਦਾ ਗਰੁੱਪ ਹੀ ਤੇ ਬਾਬਾ ਜੀ ਨੂੰ ਮੱਥਾ ਟੇਕਣਾ, ਬਾਬਾ ਜੀ ਨੇ ਇਹਨੇ ਵੇਖਣਾ ਵੀ ਇਹਨਾਂ ਦੇ ਸਰੀਰ ਗੰਦੇ ਨੇ ਜਾਂ ਦੇ ਕੇਸ ਖਿਲਰੇ ਨੇ ਜਾਂ ਮਿੱਟੀ ਪਈ, ਬੜੇ ਖੁਸ਼ ਹੋਣਾ ਦ- ਵੇਖ ਕੇ ਤੇ ਸਾਡੇ ਨਾਲ ਬਹੁਤ ਖੁਸ਼ ਦਿਲ।
ਮਤਲਬ ਖੁਸ਼ ਦਿਲ ਇਨਸਾਨ ਸੀ ਮਤਲਬ ਬਾਬਾ ਮਾਝਾ ਸਿੰਘ ਜੀ।
ਹਾਂਜੀ, ਬਹੁਤ ਖੁਸ਼ ਦਿਲ। ਫਿਰ ਸਾਨੂੰ ਇੰਨੇ ਖੁਸ਼ ਹੋਣੇ ਕਿ ਉਹਨਾਂ ਇਹ ਨਹੀਂ ਵੇਖਣਾ, ਉਹਨਾਂ ਕਹਿਣਾ ਹਜ਼ਾਰਾ ਸਿੰਘ ਜੀ ਆ ਬੱਚੇ ਆਏ ਨੇ, ਇਹਨਾਂ ਨੂੰ ਦਿਓ ਖਵਾਓ ਪਿਓ। ਫਿਰ ਬਾਬਾ ਜੀ ਕੋਲ ਪਤਾਸਿਆਂ ਦਾ ਤੇ ਵਿੱਚ ਭਾਨ ਰੱਖਿਆ ਹੁੰਦਾ ਸੀ, ਪਤਾਸੇ, ਛੁਹਾਰੇ ਤੇ ਇਹੋ ਜਿਹੀਆਂ ਚੀਜ਼ਾਂ ਬਹੁਤ।
ਤੁਸੀਂ ਦਰਸ਼ਨ ਕੀਤੇ ਬਾਬਾ ਮਾਝਾ ਸਿੰਘ ਜੀ?
ਹਾਂਜੀ, ਬਹੁਤ ਬਹੁਤ ਵਾਰੀ।
ਠੀਕ।
ਤੇ ਉਹ ਫਿਰ ਖੁੱਲ੍ਹਾ ਪ੍ਰਸ਼ਾਦ, ਇਹ ਨਹੀਂ ਵੀ ਐਵੇਂ ਬੁੱਕ।
ਕੱਦ ਕਾਠ ਤੋਂ ਕਿੱਦਾਂ ਦੇ ਸੀ ਜਿੱਦਾਂ ਮਤਲਬ ਕਿ?
ਕੱਦ ਕਾਠ ਉਹਨਾਂ ਦਾ ਲਗਭਗ ਸਾਢੇ ਪੰਜ ਫੁੱਟ ਦੇ ਕਰੀਬ ਸੀ।
ਸਾਢੇ ਪੰਜ ਫੁੱਟ।
ਹਾਂਜੀ ਹਾਂਜੀ।
ਤੇ ਸ- ਬਾਬਾ ਕਰਮ ਸਿੰਘ ਜੀ ਦਾ?
ਬਾਬਾ ਕਰਮ ਸਿੰਘ ਜੀ ਬਾਰੇ, ਕਿਉਂਕਿ ਮੈਂ ਬਾਅਦ ਵਿੱਚ ਜਨਮ ਹੋਇਆ ਮੇਰਾ, ਤੇ ਉਹ ਫੌਜੀ ਸਨ।
ਅੱਛਾ ਜੀ। ਤੇ ਮਾਝਾ ਸਿੰਘ ਜੀ ਪਹਿਲਾਂ ਸਨ ਜਾਂ ਬਾਬਾ ਕਰਮ ਸਿੰਘ ਜੀ ਮ- ਪਹਿਲਾਂ ਸਨ?
ਸਭ ਤੋਂ ਪਹਿਲਾਂ ਬਾਬਾ ਕਰਮ ਸਿੰਘ ਜੀ, ਬਾਬਾ ਕਰਮ ਸਿੰਘ ਜੀ ਤੇ ਬਾਬਾ ਪ੍ਰੇਮ ਸਿੰਘ ਜੀ ਤੇ ਬਾਬਾ ਨੰਦ ਸਿੰਘ ਜੀ, ਇਹ ਸਮਕਾਲੀ ਸਾਰੇ ਸਨ ਔਰ ਚੋਟੀ ਦੇ ਸੰਤ ਹੋਏ।
ਕਰਮ ਸਿੰਘ ਜੀ ਮਹਾਂਪੁਰਸ਼। ਠੀਕ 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 ਸਰ, ਠੀਕ ਠੀਕ ਠੀਕ।
ਬਾਬਾ ਪ੍ਰੇਮ ਸਿੰਘ ਮਰਾਲਾ।
ਮਤਲਬ ਕਿ ਕਾਫੀ ਏਰੀਆ ਨੂੰ ਦੇਣ ਹੈ ਉਹਨਾਂ ਦੀ, ਹਨਾ, ਕਾਫੀ ਦੁਨੀਆ ਤਰ ਗਈ ਜਿੱਦਾਂ ਸੰਤਾਂ ਦੇ ਨਾਲ ਜਿੱਦਾਂ ਜੁੜੀ ਹੋਈ ਆ।
ਵੇਖੋ ਜੀ,
ਹੁਣ ਵੀ ਸੰਤਾਂ ਕੋਲ ਇੱਥੇ ਆਉਂਦੀ ਹੈ, ਜਿਹੜੇ ਗੱਦੀ ਨਸ਼ੀਨ ਨੇ ਹੁਣ ਬਾਬਾ ਤਰਲੋਕ ਸਿੰਘ ਜੀ, ਹਨਾ, ਉਹਨਾਂ ਕੋਲ ਵੀ ਸੰਗਤ ਕਾਫੀ ਜਿਹੜੀ ਆਉਂਦੀ ਹੈ ਇੱਥੇ ਦਰਸ਼ਨਾਂ ਲਈ, ਹਨਾ।
ਹਾਂਜੀ, ਬਾਬਾ ਤਰਲੋਕ ਸਿੰਘ ਜੀ ਨੂੰ ਬਾਬਾ ਰੋਸ਼ਨ ਸਿੰਘ ਜੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲੇ ਹੀ ਥਾਪ ਗਏ।
ਠੀਕ।
ਆਪਣੀ ਹੋਂਦ ਦੇ ਵਿੱਚ ਹੀ ਉਹਨਾਂ ਸਭ ਇਹਨਾਂ ਨੂੰ ਰਾਜ ਦੇ ਦਿੱਤਾ ਸੀ ਗੁਰੂ ਘਰ ਦੀ ਸੇਵਾ ਦਾ, ਤੇ ਉਹ ਸੇਵਾ ਬਾਬਾ ਤਰਲੋਕ ਸਿੰਘ ਜੀ ਬੜੇ ਤਨ ਮਨ ਦੇ ਨਾਲ, ਦਿਲੋਂ ਹੋ ਕੇ, ਰੀਝ ਦੇ ਨਾਲ, ਪਿਆਰ ਦੇ ਨਾਲ ਤੇ ਸ਼ਰਧਾ ਦੇ ਨਾਲ ਉਹ ਸੇਵਾ ਕਰਦੇ ਨੇ। ਜਿਸ ਤਰ੍ਹਾਂ ਸੁਭਾਅ ਉਹਨਾਂ ਦਾ ਸੀ ਉਸ ਤਰ੍ਹਾਂ ਇਹਦਾ ਇਹਨਾਂ ਦਾ। ਮਿੱਠ ਬੋਲੜੇ, ਬੜੇ ਪਿਆਰ ਵਾਲੇ ਤੇ ਹਰ ਇੱਕ ਨੂੰ ਜੀ ਆਇਆਂ ਕਹਿਣ ਵਾਲੇ, ਤੇ ਡੇਰੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਸੁਭਾਵਿਕ ਹੀ ਕਰ ਦਿੰਦੇ ਨੇ, ਕੋਈ ਉਚੇਚ ਨਹੀਂ, ਸੁਭਾਵਿਕ ਹੀ ਆਏ ਨੂੰ ਕਹਿੰਦਾ ਲੈ ਵੀ ਕਾਕਾ ਤੇਰੀ ਦਾੜੀ ਦੇ ਵਿੱਚ ਧੌਲਾ, ਇਹ ਹੀਰਾ ਹੈ, ਹੀਰਾ ਕਲਗੀਧਰ ਦਾ। ਹੁਣ ਇਸ ਦਾੜੀ ਨੂੰ ਸਾਂਭੀਏ, ਮੋਹਰ ਜਿਹੜੇ ਕੇਸ ਮੋਹਰ ਨੇ ਸਿੱਖੀ ਦੀ, ਤੇ ਦਾੜੇ ਨੂੰ ਬੜਾ ਪਿਆਰ ਕਰਦੇ ਨੇ। ਤੇ
ਤੇ ਏਰੀਏ ਨੂੰ ਵੀ ਕਾਫੀ ਦੇਣ ਸੀ ਬਾਬਾ ਰੋਸ਼ਨ ਸਿੰਘ ਹੋਣਾ ਦੀ। ਆ ਪਿੱਛੇ ਜੀ ਮੈਂ ਜਦੋਂ ਬਾਬਾ ਜੀ ਹੁਣ ਜਿੱਦਾਂ ਸਵਰਗਵਾਸ ਤੋਂ ਪਹਿਲਾਂ ਦੀ ਮੈਂ ਗੱਲ ਕਰਾਂ, ਮਤਲਬ ਉਹਨਾਂ ਨੇ ਕਾਫੀ ਇਹ, ਹਲਕੇ ਦੇ ਵਿੱਚ ਆਪਣੇ ਏਰੀਏ ਦੇ ਵਿੱਚ ਕਾਫੀ ਬੂਟੇ ਵੀ ਲਗਾਏ ਸੀ, ਜਿੱਦਾਂ ਬੂਟੇ ਥਾਂ ਥਾਂ ਸੜਕਾਂ ਤੇ ਜਿੱਦਾਂ ਕਿ, ਹਨਾ, ਕਾਫੀ ਦੇਣ ਸੀ।
ਹਾਂਜੀ, ਜਦੋਂ ਵਾਤਾਵਰਣ ਦੇ ਪ੍ਰੇਮੀ ਲੋਕਾਂ ਦਾ ਪ੍ਰਚਾਰ ਪ੍ਰਸਾਰ ਹੋਇਆ ਤੇ ਬਾਬਾ ਜੀ ਨੇ ਏਰੀਏ ਦੀਆਂ ਲਗਭਗ ਇਲਾਕੇ ਦੀਆਂ ਜਿਹੜੀਆਂ ਸੜਕਾਂ, ਲਿੰਕ ਸੜਕਾਂ, ਕੁਛ ਖਾਸ ਮੇਨ ਸੜਕਾਂ, ਉਹਨਾਂ ਦੇ ਵਿੱਚ ਆਪਣੀ ਤਰਫੋਂ ਹਜ਼ਾਰਾਂ ਬੂਟੇ ਲਗਵਾਏ, ਮੈਂ ਕਹਿ ਦਿਆਂ, ਔਰ ਉਹਨਾਂ ਨੂੰ ਲਗਾਇਆ ਹੀ ਨਹੀਂ, ਉਹਨਾਂ ਨੂੰ ਪਾਣੀ ਦੇ ਕੇ ਪਾਲੇ ਟਰੈਕਟਰ।
ਠੀਕ ਠੀਕ। ਜਦੋਂ ਆਪਾਂ ਆਪਾਂ ਇੱਥੋਂ ਡੇਰੇ ਤੋਂ ਜਦੋਂ ਆਪਾਂ ਜਗਜੀਤ ਪੈਲਸ ਵੱਲ ਨੂੰ ਜਾਂਦੇ, ਕਾਫੀ ਬੂਟੇ ਦੇਖਣ ਚ ਆ ਰਹੇ, ਕਿੱਡੇ ਕਿੱਡੇ ਹੋ ਗਏ ਬੂਟੇ ਉਹਦੇ।
ਹਾਂਜੀ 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 ਹਾਂਜੀ। ਉਹ ਇਸ ਤਰ੍ਹਾਂ ਹੋਇਆ ਕਿ ਜੀ ਸੰਤਾਂ ਨੇ ਤੇ ਆਪਣੇ ਵੱਲੋਂ ਕੋਈ ਫਰਕ ਦੇ ਸੇਵਾ 'ਚ ਨਹੀਂ ਛੱਡਿਆ।
ਹੂੰ।
ਬੂਟੇ ਲਾਏ ਵੀ ਸੋਹਣੇ, ਫੁੱਲਾਂ ਵਾਲੇ ਵੀ ਲਾਏ, ਕਲੀਆਂ ਵੀ ਲਾਈਆਂ, ਹੋਰ ਅਖਨੂਰ ਵਗੈਰਾ ਜਿਹੜੇ ਬੂਟੇ ਨੇ ਬੜੇ ਬੜੇ ਪਿਆਰੇ ਬੂਟੇ ਲਾਏ। ਪਰ ਸਾਡੇ ਜ਼ਿਮੀਂਦਾਰ ਲੋਕ ਜਿਹੜੇ ਨੇ ਉਹ ਬੂਟਾ ਵੇਖ ਕੇ ਖੁਸ਼ ਨਹੀਂ ਹੁੰਦੇ, ਉਹ ਥੱਲੇ ਅੱਗ ਬਾਲਦੇ ਨੇ ਤੇ ਬੂਟੇ ਨੂੰ ਸਾੜ ਕੇ ਰੱਖ ਦਿੱਤੇ। ਹੁਣ ਜਿਹੜੀ ਖਲੀਲਾਂ ਤੋਂ ਰਾਜਪੁਰ ਪੀਰ ਬਖਸ਼ ਨੂੰ ਸੜਕ ਜਾਂਦੀ ਤੇ ਜਿਹੜੀ ਖਲੀਲਾਂ ਤੋਂ ਮਕਸੂਦਪੁਰ ਨੂੰ ਜਾਂਦੀ, ਉੱਥੇ ਜਾ ਕੇ ਵੇਖੋ ਉਹ ਲੱਗੀਆਂ ਕਲੀਆਂ ਵਾਲੇ ਰੁੱਖ, ਫੁੱਲਾਂ ਵਾਲੇ ਰੁੱਖ, ਸੋਹਣੇ ਛਾਂਦਾਰ ਰੁੱਖ। ਉਹ ਬਾਬਾ ਜੀ ਵੱਲੋਂ ਪਧਾਸਾਂ ਵਾਲੀ ਸੜਕ, ਫਿਰ ਭਲੱਥਾਂ ਵਾਲੀ ਸੜਕ, ਉਹਨਾਂ ਨੇ ਮੈਂ ਕਹਾਂ ਤੇ ਸੈਂਤਪੁਰ ਤੱਕ ਉਹਨਾਂ ਜਿਹੜੇ ਜਿੰਨੇ ਵੀ ਨਗਰ ਨੇ
ਸੈਂਤਪੁਰ ਤੋਂ ਨਡਾਲੇ ਵਾਲੀ ਸੜਕ ਤੇ ਵੀ ਸ਼ਾਇਦ ਲੱਗੇ ਹੋਏ ਆ।
ਉਹ ਵੀ ਲਗਾਏ।
ਸੈਂਤਪੁਰ ਤੋਂ ਜਦੋਂ ਆਪਾਂ ਮੇਨ ਸੜਕ ਜਿਹੜਾ ਜੀਟੀ ਰੋਡ ਭੁਲੱਥ ਤੋਂ ਨਡਾਲਾ,
ਹਾਂਜੀ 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 ਹਾਂਜੀ। ਤੇ ਹੁਣ ਆ ਜਿਹੜਾ ਡੇਰਾ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਵਾਤਾਵਰਨ ਪ੍ਰੇਮੀ ਹੋਣ ਦੀ ਨਿਸ਼ਾਨੀ ਹੈ ਕਿ ਮਤਲਬ ਇੱਥੇ ਅਜੇ ਵੀ ਸੈਂਕੜੇ ਰੁੱਖ ਲੱਗੇ।
ਬਹੁਤ ਬਹੁਤ ਹੀ ਬਹੁਤ
ਹਾਂਜੀ, ਹਰ ਇੱਥੇ ਜਦੋਂ ਬਾਬਾ ਮਾਝਾ ਸਿੰਘ ਨੇ ਵਾਸਾ ਕੀਤਾ ਤੇ ਸੰਤਾਂ ਦੀ ਜਿਹੜੀ ਝੰਗੀ ਸੀ ਫਕੀਰ ਦਾਰਾ ਸ਼ਾਹ ਦਾ ਅਸਥਾਨ, ਇੱਥੇ ਪਹਿਲਾਂ ਹੀ ਜਾਮਨਾਂ ਦੇ ਤਕਰੀਬਨ ਲੱਖ ਦੇ ਕਰੀਬ, ਸਵਾ ਲੱਖ ਦੇ ਕਰੀਬ ਦਰਖਤ ਸੀ, ਲੱਖ ਦੇ ਕਰੀਬ ਜਾਮਨ ਭਲੇ ਔਰ ਪਿੱਪਲ।
ਠੀਕ, ਲੱਖ ਦੇ ਕਰੀਬ। ਅੱਛਾ ਅੱਛਾ,
ਆਹ ਜਿਹੜਾ ਤੁਸੀਂ ਦੇਖਦੇ ਹੋ ਮਰੱਬਾ, ਦੋ ਮਰੱਬੇ ਦਾ ਏਰੀਆ, ਇਹ ਸਾਰਾ ਭਰਿਆ ਪਿਆ ਸੀ ਰੁੱਖਾਂ ਦੇ ਨਾਲ।
ਮਤਲਬ ਕਿ ਜੇ ਡੇਰੇ ਦੀ ਕੀਤੀ ਜਾਵੇ ਗੱਲ ਤਾਂ ਦੋ ਤਿੰਨ ਕਿੱਲਿਆਂ 'ਚ ਜਾਂ ਜ਼ਿਆਦਾ ਕਿੱਲਿਆਂ 'ਚ ਹੋਏਗਾ ਜਿੱਦਾਂ ਡੇਰਾ?
ਇਹ ਤਕਰੀਬਨ ਮੈਨੂੰ ਇਹ ਆਈਡੀਆ ਲੱਗਦਾ ਵੀ ਪੱਚੀ ਕਿੱਲਿਆਂ ਦੇ ਵਿੱਚ ਸਾਰਾ।
ਪੱਚੀ ਕਿੱਲੇ, ਸੌਰੀ ਮੈਂ ਦੋ ਤਿੰਨ ਐਵੇਂ ਕਹੀ ਜਾਂਦਾ, ਸੌਰੀ, ਪੱਚੀ ਤੀਹ ਕਿੱਲੇ 'ਚ ਹਨਾ।
ਹਾਂਜੀ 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 ਹਾਂਜੀ। ਉਹ ਪੰਜ ਕਿੱਲੇ ਵਿੱਚ ਹਸਪਤਾਲ ਉਹਨਾਂ ਨੇ ਮਹਾਂਪੁਰਖਾਂ ਨੇ ਦਾਨ ਦਿੱਤੀ ਜ਼ਮੀਨ, ਆਪਣੇ ਕੋਲ ਆਪਣੀ ਜ਼ਮੀਨ।
ਹੂੰ, ਹਾਂਜੀ ਹਾਂਜੀ ਹਾਂਜੀ
ਉਹ ਜਿਹੜਾ ਹਸਪਤਾਲ ਹੈ ਸਰਕਾਰੀ, ਪੰਜ ਕਿੱਲੇ ਜ਼ਮੀਨ ਆਪਣੀ ਜਿਹੜੀ ਲੱਖਾਂ ਕਰੋੜਾਂ ਦੀ ਜਾਇਦਾਦ ਆਪਣੇ ਦਿਲ ਦਾ ਟੁਕੜਾ ਦਿੱਤਾ ਮਹਾਂਪੁਰਖਾਂ।
ਹਾਂਜੀ, ਠੀਕ ਹੈ,
ਉਸ ਤੋਂ ਬਾਅਦ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਆ ਵਿਹੜਾ ਵੇਖਦੇ ਪਏ ਤੁਸੀਂ, ਪਿੱਛੇ ਵੇਖੋ ਬਾਲਣ ਥਾਂ, ਪਿੱਛੇ ਜੰਗਲ ਵੇਖੋ, ਕਿਸੇ ਵੀ ਪਾਸੇ ਏਰੀਆ ਕਿੱਡਾ ਵੱਡਾ, ਤੁਰਦਿਆਂ ਇੱਕ ਮੀਲ ਦਾ ਰਸਤਾ ਬਣ ਜਾਂਦਾ ਇੱਕ।
ਠੀਕ ਠੀਕ। ਪਰ ਪਰ ਦੇਖਿਆ ਜਾਵੇ ਤਾਂ ਜਿੱਦਾਂ ਹੁਣ ਗੁਰੂ ਕੇ ਲੰਗਰ ਵੀ ਅਟੁੱਟ ਚੱਲਦੇ ਨੇ ਇੱਥੇ, ਚਾਹ ਦੀਆਂ ਦੇਗਾਂ ਵੀ ਚੱਲਦੀਆਂ ਨੇ, ਤੇ ਦੁੱਧ ਤੇ ਨਹੀਂ ਇੱਥੇ ਮੁੱਲ ਲਿਆਉਣਾ ਪੈਂਦਾ, ਪਸ਼ੂ ਵੀ ਰੱਖੇ ਹੋਏ ਨੇ ਡੇਰੇ ਤੇ ਜਿੱਦਾਂ ਕਿ ਆਪਾਂ ਗੱਲ ਕਰੀਏ ਤੇ।
ਬਾਬਾ ਜੀ ਨੇ, ਬਾਬਾ ਤਰਲੋਕ ਸਿੰਘ ਜਿਹੜੇ ਨੇ ਉਹ ਇਸ ਕੰਮ ਦੇ ਵਿੱਚ ਬਹੁਤ ਹੀ ਨਿਪੁੰਨ ਨੇ। ਬਾਬਾ ਤਰਲੋਕ ਸਿੰਘ ਜੀ ਖੁਦ ਮੱਝਾਂ ਦੀ ਆਪ ਦੇਖਭਾਲ ਕਰਕੇ ਨਵਾਉਂਦੇ ਔਰ ਧਾਰਾਂ ਚੋਣ ਵੇਲੇ ਹਾਜ਼ਰ ਜਾਂ ਆਪ ਚੋਂਦੇ, ਤੇ ਮੱਝਾਂ ਦੇ ਉੱਤੇ ਇਹਨਾਂ ਮੱਝੀਆਂ ਨੂੰ
ਅੱਛਾ ਜੀ, ਅੱਛਾ ਜੀ, ਅੱਛਾ। ਬਾਬਾ ਤਰਲੋਕ ਸਿੰਘ ਜੀ ਆਪ ਹੀ ਧਾਰਾਂ ਕੱਢਦੇ ਰਹੇ ਆ।
ਆਪ ਵੀ ਕਰਦੇ ਰਹੇ ਮੱਝੀਆਂ ਔਰ ਖੇਤੀ ਕਰਦੇ ਰਹੇ।
ਠੀਕ
ਬਾਬਾ ਤਰਲੋਕ ਸਿੰਘ ਖੇਤੀ ਵੀ ਕਰਦੇ ਰਹੇ ਤੇ ਇੰਨੇ ਸ਼ਕਤੀਸ਼ਾਲੀ ਸਰੀਰ ਸੀ, ਚੁੱਕ ਕੇ ਹੈੜੋਂ ਚੁੱਕ ਕੇ ਹੱਥਾਂ ਦੇ ਨਾਲ ਪਨਾ ਕਰਨ ਦੇ, ਵੱਡਾ ਵਜਨ ਚੁੱਕਦੇ, ਬੜੀ ਤਾਕਤ ਵਾਲੇ ਸਨ ਸੰਤ।
ਠੀਕ ਹੈ, ਸਹੀ ਗੱਲ, ਠੀਕ।
ਤੇ ਹੁਣ ਥੋੜਾ ਜਿਹਾ ਸਰੀਰ 'ਚ ਥੋੜਾ ਜਿਹਾ ਕਸ਼ਟ ਆ ਗਿਆ, ਇਹਨਾਂ ਦੀ ਡਿਸਕ ਦੀ ਕੋਈ ਹਿੱਲ ਗਈ। ਤੇ ਬਹੁਤ ਕੀਰਤਨੀਏ ਬੜੇ ਤਗੜੇ, ਇੰਨੇ ਕੀਰਤਨੀਏ ਨੇ ਕਿ ਵਾਜੇ ਦੀਆਂ ਸੁਰਾਂ ਨੱਚ ਪੈਂਦੀਆਂ, ਆਵਾਜ਼ ਬਹੁਤ ਤਗੜਾ, ਇੰਨੇ ਕੁ ਲਿਵਲੀਨ ਹੋ ਜੀਦਾ ਕਿ ਸਮਝ ਨਹੀਂ ਆਉਂਦੀ ਵੀ ਵਾਜਾ ਬੋਲਦਾ ਕਿ ਬਾਬਾ ਤਰਲੋਕ ਸਿੰਘ ਬੋਲਦਾ।
ਕਿਰਤਨੀ। ਹੂੰ।
ਹਾਂਜੀ,
ਪਰ ਦੇਖਿਆ ਜਾਵੇ ਤਾਂ ਇੱਕ ਬੰਨੇ ਬਾਬਾ ਰੋਸ਼ਨ ਸਿੰਘ ਜੀ ਦਾ ਘਾਟਾ ਤੇ ਬਹੁਤ ਪਿਆ ਵਾ ਹਲਕੇ ਨੂੰ, ਕਿ ਆਪਾਂ ਸੰਗਤ ਨੂੰ ਖਾਸ ਕਰਕੇ ਆਪਾਂ ਕਹਿ ਸਕਦੇ ਹਾਂ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਿ ਨਹੀਂ ਪਿਆ ਏਰੀਏ ਨੂੰ ਖਾਸ ਕਰਕੇ, ਤੇ ਬਾਬਾ ਜੀ ਦਾ ਜਾਣ ਦਾ ਜਿੱਦਾਂ ਬਾਬਾ ਰੋਸ਼ਨ ਸਿੰਘ ਜੀ ਮਹਾਂਪੁਰਸ਼ਾਂ ਦਾ।
ਤੁਹਾਨੂੰ ਪਤਾ ਹੈ ਕਿ ਜਦੋਂ ਕਿਸੇ ਦੀ ਮਾਂ ਮਰ ਜੇ ਤੇ ਸਾਡੀ ਇੱਕ ਕਿਸਮ ਦੀ ਮਾਂ ਪਿਓ ਸੀ ਉਹ, ਉਹਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ।
ਹੂੰ
ਉਹ ਡੇਰੇ ਦੀ ਮਾਂ ਸੀ, ਰਾਜਾ ਸੰਤ ਸੀ, ਭੁੱਖਾ ਸੰਤ ਨਹੀਂ ਸੀ। ਕਦੇ ਉਹਨਾਂ ਨੇ ਕਿਸੇ ਕੋਲ ਉਗਰਾਹੀ ਨਹੀਂ ਸੀ ਮੰਗੀ, ਕਦੇ ਉਹਨਾਂ ਨੇ ਕਿਹਾ ਨਹੀਂ ਸੀ ਵੀ ਇੰਨੀ ਪਰਚੀ ਕਟਾ ਦੇ। ਇੰਨੀਆਂ ਵੱਡੀਆਂ ਤੁਹਾਡੇ ਸਾਹਮਣੇ ਲੰਗਰ ਦੇ ਹਾਲ, ਵੱਡਾ ਡੇਰਾ, ਛੋਟਾ ਨਹੀਂ। ਉਸ ਤੋਂ ਬਾਅਦ ਵੱਡੇ ਸਕੂਲ, ਵੱਡੇ ਹਸਪਤਾਲ, ਉਹਨਾਂ ਨੇ ਕਦੀ ਵੀ ਉਚੇਚੇ ਤੌਰ ਤੇ ਕੋਈ ਨਹੀਂ ਗੱਲ ਲਿਆ ਫਲਾਣਾ ਸਾਹਿਬ ਇੰਨੀ ਉਗਰਾਹੀ ਚਾਹੀਦੀ। ਇੰਨੇ ਪਿੰਡ ਵਿੱਚ ਆਪਣੇ ਆਪ ਪਿੰਡ ਜਿਹੜੇ ਲੈ ਕੇ ਆਉਣ, ਉਹ ਸੇਵਾ ਆਪੇ ਭੇਜਦੀ ਸੀ। ਹੁਣ ਵੀ ਲੰਗਰ ਵਿੱਚ ਸੰਗਰਾਂਦ ਵਾਲੇ ਦਿਨ ਪਿੰਡਾਂ ਵਾਲੇ ਲੋਕ ਸ਼ਰਧਾ ਇੰਨੀ ਰੱਖਦੇ ਨੇ ਕਿ ਉਹ ਲੰਗਰ ਪਕਾ ਕੇ, ਕੋਈ ਇੱਥੇ ਲੱਖਾਂ ਦੀ ਤਾਦਾਦ ਵਿੱਚ ਕਈ ਵਾਰੀ ਸੰਗਤ ਇਕੱਠੀ ਹੋ ਜਾਂਦੀ। ਹੁਣ ਬਾਬਾ ਜੀ ਦੀ ਬਰਸੀ ਤੀਹ ਮਈ ਨੂੰ ਆ ਰਹੀ ਹੈ ਤੇ ਉਹਦੇ ਵਿੱਚ ਸ਼ਰਧਾਲੂਆਂ ਦਾ ਤਾਂਤਾ ਲੱਗਣਾ ਔਰ ਸੇਵਾਦਾਰਾਂ ਦਾ ਵੀ ਤਾਂਤਾ ਲੱਗਣਾ।
ਮਈ
ਲੋਕੀ ਕਹਿੰਦੇ ਨੇ, ਕਈ ਵਾਰੀ ਪ੍ਰਚਾਰ ਕਰਦੇ ਨੇ ਜੀ ਆਹ ਚੀਜ਼ ਨਹੀਂ ਖਾਣ ਨੂੰ ਦੇਣੀ ਚਾਹੀਦੀ ਜੀ, ਆਹ ਲੰਗਰਾਂ ਵਿੱਚ ਆਹ ਹੀ ਹੋਣਾ ਚਾਹੀਦਾ। ਮੈਂ ਇਹ ਬੇਨਤੀ ਕਰਾਂਗਾ ਉਹਨਾਂ ਬੰਦਿਆਂ ਨੂੰ ਸੋਚਣਾ ਚਾਹੀਦਾ ਸ਼ਰਧਾਲੂਆਂ ਦਾ ਦਿਲ ਕੀ, ਉਹ ਕੋਈ ਇਹੋ ਜਿਹੀ ਚੀਜ਼ ਨਹੀਂ ਦੇ ਕੇ ਸੰਗਤ ਨੂੰ ਰਾਜੀ ਜਿਹਨਾਂ ਸੰਗਤ ਬਿਮਾਰ ਹੋਵੇ। ਜੇ ਉਹਨਾਂ ਦਾ ਵੀ ਆਪਣੇ ਉਹਦਾ ਜੀਅ ਹੈ, ਅੱਜ ਮੈਂ ਇਹਨਾਂ ਨੂੰ ਪੀਜ਼ੇ ਖਵਾਉਣੇ ਨੇ ਜਾਂ ਇਹਨਾਂ ਨੂੰ ਸਮੋਸੇ ਛਕਾਉਣੇ ਨੇ ਜਾਂ ਅੱਜ ਪਕੌੜੇ ਛਕਾਉਣੇ ਨੇ, ਤੇ ਕੀ ਹਰਜ ਉਹਨਾਂ ਨੂੰ ਸੰਗਤ ਸੇਵਾ ਕਰਦੀ ਪਈ।
ਬਸ ਬਸ।
ਤੁਸੀਂ ਘਰਾਂ ਦੇ ਵਿੱਚ ਕੀ ਮੈਂ ਸੋਚਣਾ ਉਹਨਾਂ ਦੇ ਵੱਡੇ ਹੈਗੇ ਨੇ ਪ੍ਰਚਾਰਕ, ਇੱਕ ਦੋ ਬੰਦੇ ਪਰਾਂ ਦਿੱਲੀ ਤੋਂ ਵੀ ਕਰਦੇ, ਪਰ ਉਹ ਸਿਰਫ ਮੂੰਗੀ ਮਸਰੇ ਦੀ ਦਾਲ 'ਚ ਜਾਂ ਮਸਰੇ ਦੀ ਦਾਲ 'ਚ ਨਹੀਂ ਲੰਗਰ 'ਚ ਹੈਗੀ। ਮਹਾਰਾਜ ਨੇ ਤੇ ਆਪ ਹੱਥੀਂ ਖੀਰਾਂ ਛਕਾਈਆਂ ਨੇ, ਵੰਨ ਸੌ ਨੇ ਕੜਾਹ ਪ੍ਰਸ਼ਾਦ। ਦਰਬਾਰ ਸਾਹਿਬ ਜਾਓ, ਉਹਦੇ ਤੁਸੀਂ ਤਿੰਨ ਚਾਰ ਸਬਜ਼ੀਆਂ ਤੁਹਾਨੂੰ ਉੱਥੇ ਮਿਲਣਗੀਆਂ ਔਰ ਕੜਾਹ ਪ੍ਰਸ਼ਾਦ ਔਰ ਸੰਗਤ ਦਾ ਤਾਂਤਾ ਲੱਗਾ, ਕੋਈ ਕਮੀ ਨਹੀਂ ਇੱਥੇ ਆਉਂਦੀ। ਰੋਕੋ ਨਾ, ਸੇਵਾ ਕਰਨ ਦਿਓ, ਪਰ ਸੇਵਾਦਾਰਾਂ ਨੂੰ ਥੋੜ੍ਹਾ ਆਪ ਸਮਝਣਾ ਚਾਹੀਦਾ ਵੀ ਆਹ ਚੀਜ਼ ਖਾਣ ਵਾਲੀ, ਆਹ ਚੀਜ਼ ਨਹੀਂ ਖਾਣ ਲੰਗਰਾਂ 'ਚ ਵਰਤਣ ਵਾਲੀ।
ਸਹੀ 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 ਗੱਲ, ਸਹੀ ਗੱਲ।
ਸੋ ਠੰਡੇ ਤੱਤੇ ਜਿਹੜੇ ਅੱਜ ਕੱਲ੍ਹ ਦੇ ਚੱਲਦੇ ਨੇ ਚੱਲਦੇ ਨੇ, ਕੋਈ ਸਮਾਂ ਇਹੋ ਜਿਹਾ ਹੁਣ ਹੈਗਾ ਕਿ ਸਮਾਂ ਤਬਦੀਲੀ ਕਰ ਗਿਆ। ਉਹ ਗੱਲਾਂ ਗਈਆਂ ਜਿਹੜੀਆਂ ਪਹਿਲੀਆਂ ਛਬੀਲਾਂ ਵਾਲੀਆਂ ਸਨ, ਸਾਦੀਆਂ ਵਾਲੀਆਂ।
ਮੈਂ ਦੁਨੀਆ ਕਾਫੀ ਜਿਹੜੀ ਫਾਰਵਰਡ ਜਿਹੜੀ ਚੱਲ ਗਈ ਹੈ ਨਾ,
ਹਾਂਜੀ ਹਾਂਜੀ, ਇਸ ਕਰਕੇ ਇੱਥੇ ਕੋਈ ਕਮੀ ਨਹੀਂ। ਇੱਥੇ ਨਾ ਬਾਬਾ ਮਾਝਾ ਸਿੰਘ ਜੀ ਨੂੰ, ਬਾਬਾ ਮਾਝਾ ਸਿੰਘ ਨੇ ਬਾਬਾ ਰੋਸ਼ਨ ਸਿੰਘ ਜੀ ਨੂੰ ਕਿਹਾ ਸੀ, ਮੌਜਾਂ ਕਰੇਗਾ ਤੇ ਮੌਜਾਂ ਕਰਾਏਗਾ, ਮੌਜਾਂ ਕਰਾਏਗਾ।
ਮੌਜਾਂ ਕਰੇਂਗਾ ਤਾਂ ਮੌਜਾਂ ਕਰਾਏਂਗਾ।
ਤੇ ਅੱਜ ਬਾਬਾ ਰੋਸ਼ਨ ਸਿੰਘ ਜੀ ਨੂੰ ਸਾਲ ਹੋ ਗਿਆ, ਇਸ ਡੇਰੇ ਦੇ ਵਿੱਚ ਇੰਨੀ ਮੌਜ ਕਰਾਈ ਉਹਨਾਂ ਸੰਗਤ ਨੂੰ ਕਿ ਬਦਾਮਾਂ ਦਾ ਠੰਡਾ ਜਲ, ਮੇਵੇ ਵੰਡਦੇ, ਵੰਨ ਸੋਨੇ ਲੰਗਰ ਉਹਨਾਂ ਨੇ ਛਕਾ ਕੇ ਫਿਰ ਖੁਸ਼ ਹੁੰਦੇ ਸੀ।
ਸਹੀ ਗੱਲ।
ਉਹ ਤੁਹਾਨੂੰ ਮੈਂ ਦੱਸਿਆ ਸੀ ਸੰਤ, ਮੈਂ ਕਿਹਾ ਰਾਜਾ ਰਾਜਾ, ਕਦੀ ਉਹਨੇ ਕੋਈ ਮਿਸਤਰੀ ਲੱਗਾ ਜਾਂ ਕੋਈ ਆਇਆ ਨਾ ਵੀ ਤੁਸੀਂ ਹੁਣ ਜੀ ਸਾਨੂੰ ਇੰਨੇ ਪੈਸੇ ਬਣਦੇ ਨੇ, ਆਓ ਲੈ ਜਾ ਜਿੰਨੇ ਤੇਰੇ ਬਣਦੇ ਨੇ ਤੂੰ ਲੈ ਜਾ।
ਬਾਬਾ ਰੋਸ਼ਨ ਸਿੰਘ ਜੀ ਹੋਣੇ ਕਹਿੰਦੇ।
ਹਾਂਜੀ ਹਾਂਜੀ ਬਾਬਾ, ਜਿੰਨੇ ਤੇਰੇ ਬਣਦੇ ਨੇ ਉਹਨੇ ਆਪੇ ਸ਼ਰਧਾਲੂ ਨੇ ਉਹਨੇ ਚੁੱਕਣਾ ਜਿੰਨੀ ਲੋੜ ਸੀ।
ਚਲੋ ਆਪਾਂ ਗੱਲ ਕਰਦੇ ਹਾਂ ਹੁਣ, ਚਲੋ ਥੋੜ੍ਹਾ ਜਿਹੀ ਆਪਾਂ ਹੋਰ ਗੱਲ ਕਰ ਲੈਂਦੇ ਹਾਂ। ਅਠਾਈ ਤਰੀਕ ਨੂੰ ਅਖੰਡ ਪਾਠ ਜਿਹੜੇ ਜਿਹੜੀ ਸ਼ੁਰੂਆਤ ਹੋਏਗੀ ਅਖੰਡ ਪਾਠ ਸਾਹਿਬ ਦੀ, ਜਿਹਦੀ ਜਿੱਦਾਂ ਹੁਣ ਤੀਹ ਤਰੀਕ ਨੂੰ ਭੋਗ ਪਾਏ ਜਾਣਗੇ, ਉਪਰੰਤ ਜਿਹੜੇ ਗੁਰਮਤਿ ਸਮਾਗਮ ਜਿਹੜੇ ਚੱਲਣਗੇ।
ਹਾਂਜੀ, ਇਹ ਤੀਹ ਤਰੀਕ ਨੂੰ ਸਮਾਪਤੀ ਹੋ ਜਾਏਗੀ।
ਹਾਂਜੀ, ਤੇ ਅਠਾਈ ਨੂੰ ਅਖੰਡ ਪਾਠ ਤਰੀਕ ਦੇਣੀ।
ਅਠਾਈ ਨੂੰ ਅਠਾਈ ਨੂੰ ਅਠਾਈ ਮਈ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਤੀਹ ਤੱਕ ਸਮਾਪਤੀ ਹੋ ਜਾਏਗੀ, ਭੋਗ ਪੈ ਜਾਣਾ।
ਹਾਂਜੀ, ਸਮਾਪਤੀ ਹੋ ਜਾਣੀ। ਤੇ ਦੇਖਿਆ ਜਾਵੇ ਤਾਂ ਇੱਕ ਹਲਕੇ ਦੀ ਸੰਗਤ ਤੇ ਚਲੋ ਹੈ ਹੈ ਆਪਣੀ ਸੇਵਾ ਜਿਹੜੀ ਨਿਭਾਉਂਦੀ, ਉੱਥੇ ਦਿੱਲੀ ਦੀ ਸੰਗਤ ਬੜੀ ਭਾਰੀ ਗਿਣਤੀ ਦੇ ਵਿੱਚ ਆਣ ਕੇ ਇੱਥੇ ਆਪਣੇ ਲੰਗਰ ਲਗਾਉਂਦੀ, ਭਾਵੇਂ ਕੋਈ ਚਾਹ ਦਾ ਲੰਗਰ ਜਾਂ ਪਕੌੜਿਆਂ ਦਾ ਲੰਗਰ, ਜਿੱਦਾਂ ਤੁਸੀਂ ਕਹਿੰਦੇ ਪੀਜ਼ਿਆਂ ਦਾ ਲੰਗਰ, ਵੱਖ-ਵੱਖ ਆਪਣੇ ਸ਼ਰਧਾ ਵਾ ਕਹਿਣ ਦਾ ਮਤਲਬ ਹਨਾ, ਜਿਹੜੀ ਸੰਗਤ ਲੰਗਰ ਲਾਉਂਦੀ ਹੈ।
ਮੈਂ ਤੁਹਾਨੂੰ ਬੇਨਤੀ ਕਰਾਂ ਕਿ ਦਿੱਲੀ ਦੀ ਸੰਗਤ ਹੋਤੀ ਮਰਦਾਨ ਦੇ ਲਾਗੇ ਦੀ ਸੰਗਤ ਸੀ।
ਹਾਂਜੀ,
ਮੁੱਢ ਕਦੀਮੀ ਇਹ ਸਹਿਜਧਾਰੀ ਸਿੱਖ ਸਨ ਤੇ ਬਾਬਾ ਕਰਮ ਸਿੰਘ ਜੀ ਸਹਿਜਧਾਰੀਆਂ ਨੂੰ ਬੜਾ ਪਿਆਰ ਕਰਦੇ। ਉਹ ਜਿਹੜਾ ਇਲਾਕਾ ਸੀ ਪਠਾਣਾ ਦਾ ਸੀ ਤੇ ਉੱਥੇ ਉਹ ਸਹਿਜਧਾਰੀ ਜਿਹੜੀ ਇੰਨੇ ਗੁਰੂ ਘਰ ਦੇ ਸ਼ਰਧਾਲੂ ਸਨ ਔਰ ਬਾਬਾ ਕਰਮ ਸਿੰਘ ਦੇ ਬਾਬਾ ਕਰਮ ਸਿੰਘ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਰੂਪ ਸਨ, ਜਿਨ੍ਹਾਂ ਦੀ ਥਾਂ ਆਪ ਕਲਗੀਧਰ ਪਾਤਸ਼ਾਹ ਨੇ ਪਹਿਰਾ ਦਿੱਤਾ। ਇਸ ਤੋਂ ਬਾਅਦ ਕੀ ਹੋ ਸਕਦਾ?
ਸਹੀ ਗੱਲ ਰੱਬੀ ਰੂਹ ਕਹਿੰਦੇ ਆ ਜੀ ਗੁਰੂ ਬਾਬਾ ਰੋਸ਼ਨ ਸਿੰਘ ਜੀ ਮਹਾਂਪੁਰਸ਼ਾਂ ਨੂੰ, ਸੱਚਖੰਡ ਵਾਸੀ ਰੱਬੀ ਰੂਹ ਸੀ ਮਤਲਬ ਕਿ ਬਾਬਾ ਰੋਸ਼ਨ ਸਿੰਘ ਜੀ
ਤੇ ਫਿਰ ਰੱਬੀ ਰੂਹ, ਹਾਂ ਹਾਂ ਹਾਂਜੀ ਹਾਂਜੀ ਰੱਬੀ ਰੂਹ। ਹਾਂ, ਬਾਬਾ ਰੋਸ਼ਨ ਸਿੰਘ ਜੀ ਇੰਨੇ ਦਿਆਲੂ, ਮੈਂ ਹੁਣ ਤੁਹਾਨੂੰ ਤੁਸੀਂ ਗੱਲ ਕੀਤੀ, ਇੱਥੇ ਕੋਈ ਕਤੂਰੇ ਛੱਡ ਗਿਆ ਕੋਈ ਵੀਹ ਬਾਈ ਡੇਰੇ ਵਿੱਚ।
ਇੱਥੇ ਡੇਰੇ ਦੇ। ਅੱਛਾ,
ਤੁਹਾਨੂੰ ਪਤਾ ਕਿ ਲੋਕ ਫਿਰ ਚੰਗਾ ਨਹੀਂ ਸਮਝਦੇ,
ਇੱਥੇ ਹੋਰ ਮੈਂ ਵੀ ਤੁਹਾਡੇ ਲਾਗੇ ਬਹਿਣਾ ਹੈ।
ਤੇ ਉਹ ਕਤੂਰੇ ਛੱਡ ਗਿਆ ਤੇ ਬੱਚੇ ਵਿਚਾਰੇ ਸਨ, ਉਹਨਾਂ ਨੂੰ ਦੁੱਧ ਵੀ ਪੀਣਾ ਸੀ, ਛੋਟੇ ਛੋਟੇ ਕਤੂਰੇ ਸਨ। ਬਾਬਾ ਜੀ ਬਕਾਇਦਾ ਚਾਰ ਪੰਜ ਕਿਲੋ ਦੁੱਧ ਉਹਨਾਂ ਨੂੰ ਦੋਨੋਂ ਟਾਈਮ ਉਹਨਾਂ ਛਕਾ ਕੇ ਆਓ।
ਅੱਛਾ ਜੀ, ਬਾਬਾ ਰੋਸ਼ਨ ਸਿੰਘ ਜੀ।
ਰੋਸ਼ਨ ਸਿੰਘ ਉਹਨਾਂ ਨੂੰ ਪਾਲ ਕੇ ਜਦੋਂ ਤਗੜੇ ਹੋ ਗਏ ਤੇ ਫੇਰ ਬਾਹਰ ਛੱਡ ਗਏ।
ਅੱਛਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਇੰਨੇ ਦਿਆਲੂ ਸਨ, ਇੱਥੋਂ ਤੱਕ ਕਿ ਕੋਈ ਚੂਹਾ ਅੰਦਰ ਵੜ ਜਾਂਦਾ ਸੀ, ਉਹਨਾਂ ਨੇ ਕਦੀ ਮਾਰਿਆ, ਸੱਪ ਵੜ ਜੇ ਉਹਨਾਂ ਕਦੀ ਕਹਿਣਾ ਨਹੀਂ ਮਾਰਦੇ, ਜਾਣ ਦੇ ਨਹੀਂ।
ਜਾਨਵਰ ਨਹੀਂ ਕਦੀ ਮਾਰਿਆ ਕੋਈ ਬਾਬਾ ਜੀ ਹਨਾ।
ਇੱਥੋਂ ਤੱਕ ਕਿ ਸਭ ਤੋਂ ਅਸੀਂ ਮਾੜੀ ਮੱਖੀ ਗਿਣਦੇ ਹਾਂ, ਉਹਦਾ ਇੱਕ ਵਾਰੀ ਇੱਥੇ ਦਵਾਈ ਪਾਤੀ ਸੇਵਾ ਦਾ, ਇਹ ਕੰਮ ਨਹੀਂ ਕਰਨਾ, ਸਫਾਈ ਰੱਖੋ, ਪੱਖੇ ਲਾ ਦਿਓ।
ਹੂੰ ਹੂੰ ਅੱਛਾ, ਮੱਖੀ ਮਾਰਨ ਨੂੰ ਦਵਾਈ ਪਾ, ਮੱਖੀ ਵੀ ਨਹੀਂ ਮਾਰਨੀ ਹਨਾ।
ਮੱਖੀ ਨੂੰ ਨਹੀਂ ਇੰਨਾ ਕੁਛ, ਇੰਨੇ ਦਿਆਲੂ ਮੱਖੀ ਵੀ ਨਹੀਂ ਮਾਰਦਾ ਨਹੀਂ।
ਇੰਨਾ ਪ੍ਰੇਮ ਪ੍ਰੇਮ ਪਿਆਰ ਸੀ ਜਿੱਦਾਂ ਹਨਾ।
ਜੀਵਾਂ ਦੇ ਨਾਲ ਦਇਆ ਵਾ ਜੀ, ਦਇਆ ਪਰਵਾਨ ਵਾਲਾ ਬਿਰਤੀ ਸੀ।
ਮਤਲਬ ਕਿ ਤੀਹ ਤਰੀਕ ਨੂੰ ਸਾਲ ਹੋ ਜਾਣਾ ਸੰਤਾਂ ਮਹਾਂਪੁਰਸ਼ਾਂ ਨੂੰ ਸਾਡੇ ਤੋਂ ਗਿਆ ਨੂੰ, ਪਰ ਦੇਖਿਆ ਜਾਵੇ ਤਾਂ ਸੰਤ ਅਜੇ ਗਏ ਨਹੀਂ ਕਿਤੇ, ਦਿਲਾਂ 'ਚ ਹੀ ਨੇ ਸੰਗਤਾਂ ਦੇ ਦਿਲਾਂ 'ਚ।
ਹਾਂਜੀ ਹਾਂਜੀ ਹਾਂਜੀ। ਸੰਤ ਜਾਂਦੇ ਨਹੀਂ ਹੁੰਦੇ ਕਿਤੇ ਵੀ। ਜਨਮ ਮਰਨ ਦੂਹੂ ਮੈਂ ਨਾਹੀ ਜਨ ਪਰ ਉਪਕਾਰੀ ਆਏ।
ਸਹੀ ਗੱਲ
ਉਹਨਾਂ ਦਾ ਜਨਮ ਮਰਨ ਨਹੀਂ ਹੁੰਦਾ, ਉਹ ਰੱਬ ਦੇ ਭੇਜੇ ਆਉਂਦੇ ਨੇ, ਰੱਬ ਦੇ ਸੱਦੇ ਚਲੇ ਜਾਂਦੇ ਨੇ ਔਰ ਸਮਾ ਜਾਂਦੇ ਨੇ ਸੰਗਤ ਦੇ ਵਿੱਚ, ਉਹ ਸਮਾ ਗਏ, ਉਹ ਕੋਈ ਜਾਂਦੇ ਥੋੜਾ ਨੇ।
ਵੇ ਵੇਖੋ ਜੀ, ਮੌਤ ਕਿਸੇ ਦੀ ਸਕੀ ਨਹੀਂ ਹੈਗੀ ਹਨਾ, ਉਹ ਤੇ ਸੰਤਾਂ ਮਹਾਂਪੁਰਸ਼ਾਂ ਨੂੰ ਲੈ ਗਈ ਤੇ ਆਪਾਂ ਕੌਣ ਹਨਾ।
ਹਾਂਜੀ। ਜੋਤੀ ਜੋਤ ਸਮਾ ਗਏ ਜੀ, ਜੋਤੀ ਜੋਤ ਸਮਾ ਗਏ ਜੀ। ਤੀਹ ਮਈ ਚੌਵੀ ਈਸਵੀ ਫਤਿਹ ਮੌਤੀ ਉੱਤੇ ਪਾ ਗਏ ਜੀ, ਫਤਿਹ ਮੌਤੀ ਉੱਤੇ ਪਾ ਗਏ ਜੀ। ਅੱਛਾ ਰਾਜ ਕਮਾ ਗਏ ਜੀ। ਉਹ ਸੰਗਤ ਅੱਛਾ ਰਾਜ ਕਮਾ ਗਏ ਜੀ। ਸੰਗਤਾਂ ਨੂੰ ਨਾਲ ਜੋੜ ਗੁਰੂ ਦੇ ਡੰਕਾ ਸਿੱਖੀ ਦਾ ਵਜਾ ਗਏ ਜੀ।
ਉਹ ਤੁਹਾਨੂੰ ਮੈਂ ਸੁਣਾਈ ਸੀ ਕਵਿਤਾ, ਉਹਦੇ ਵਿੱਚ ਮੈਨੂੰ ਜ਼ਬਾਨੀ ਹੁਣ ਜਾਂ ਭੁੱਲ ਜਾਂਦਾ।
ਨਹੀਂ ਨਹੀਂ ਕੋਈ ਨਹੀਂ,
ਤੁਸੀਂ
ਕੋਈ
ਛੇਵੀਂ ਗੱਦੀ ਤੇ ਸਜਾ ਗਏ ਜੀ, ਬਾਬਾ ਤਿਰਲੋਕ ਸਿੰਘ ਨੂੰ ਰੂਪ ਆਪਣਾ ਬਣਾ ਗਏ ਜੀ, ਰੂਪ ਆਪਣਾ ਬਣਾ ਗਏ ਜੀ। ਇੱਕ ਤੁਹਾਨੂੰ ਮੈਂ ਹੋਰ ਕਵਿਤਾ ਮੇਰੀ ਲਾਈਨ ਯਾਦ ਆਉਂਦੀ ਵੀ ਤੇ
ਲਾਈਵ ਚੱਲਣ ਦਾ ਦੇਖਣ ਦੇ ਲੋਕ। ਕੋਈ ਨਹੀਂ, ਫੇਰ ਕਿਸੇ ਦਿਨ
ਦੁਖੀਆਂ ਦਾ ਦਰਦ ਦੂਰ ਕਰਕੇ।
ਹਾਂਜੀ ਹਾਂਜੀ ਮੈਂ ਹੁਣ ਤੁਹਾਨੂੰ ਨਹੀਂ
ਸੁਣਾ ਦਿਓ, ਕੋਈ ਨੀ, ਫੇਰ ਕਿਸੇ ਦਿਨ ਸੁਣਾ ਦਿਓ, ਯਾਦ ਕਰ ਲਓ। ਕੋਈ ਨਹੀਂ, ਆਪਾਂ ਏਦਾਂ ਕਰਾਂਗੇ ਨਾ, ਇਹ ਜਿੱਦਾਂ ਹੁਣ ਜਿੱਦਾਂ ਬਾਬਾ ਜੀ ਦੀ ਆਪਣੀ ਬਰਸੀ ਹੈ ਤੀਹ ਨੂੰ, ਤੇ ਆਪਾਂ ਇੱਕ ਦੋ ਦਿਨ ਪਹਿਲਾਂ ਹੋ ਜਾਂਗੇ।
ਹਾਂਜੀ ਉਹ ਮੈਂ ਤੁਹਾਨੂੰ ਸੁਣਾਵਾਂਗਾ।
ਅੱਗੇ ਸੁਣਾ ਹੀ ਦਿੱਤੀਆਂ, ਅੱਗੇ ਸੁਣਾਈਆਂ ਤੁਸੀਂ ਪੰਕਤੀਆਂ, ਉਹ ਆਪਾਂ ਫੇਰ ਕਿਸੇ ਦਿਨ ਕਰ ਲਾਂਗੇ ਆਪਾਂ ਗੱਲਬਾਤ, ਜੇ ਨਹੀਂ ਯਾਦ ਆਉਂਦੀ ਤੇ।
ਹਾਂਜੀ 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 ਮੈਂ ਦੱਸੋ।
ਇਹ ਸਨ ਭਾਈ ਦੀਦਾਰ ਸਿੰਘ ਜੀ ਤੇ ਹੈੱਡ ਗ੍ਰੰਥੀ ਨੇ ਇੱਥੋਂ ਦੇ ਡੇਰੇ ਦੇ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰ ਰਹੇ ਸੀ ਤੇ ਮਹਾਂ ਸੰਤਾਂ ਮਹਾਂਪੁਰਸ਼ਾਂ ਦੇ ਜਿਹੜੀਆਂ ਇਹ ਕਵਿਤਾਵਾਂ ਜਿਹੜੀਆਂ ਲਿਖਦੇ ਨੇ ਬਾਬਾ ਰੋਸ਼ਨ ਸਿੰਘ ਜੀ ਮਹਾਂਪੁਰਸ਼ਾਂ ਤੇ, ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਸ਼ਾਂ ਤੇ, ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਸ਼ਾਂ ਦੇ ਉੱਤੇ ਜਿਹੜੀਆਂ ਕਵਿਤਾਵਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਦੀਦਾਰ ਸਿੰਘ, ਭਾਈ ਦੀਦਾਰ ਸਿੰਘ ਜੀ, ਜੋ ਕਿ ਆਪ ਵੀ ਖੁਦ ਇੱਥੇ ਆਪਣੀ ਬਹੁਤ ਲੰਮੇ ਸਮੇਂ ਤੋਂ, ਜੇ ਮੈਂ ਉਮਰ ਦੀ ਗੱਲ ਕਰਾਂ ਤਾਂ ਇਹਨਾਂ ਦੀ ਉਮਰ ਮੈਨੂੰ ਲੱਗਦਾ ਕਿ ਸੱਤਰ ਪਝੱਤਰ ਦੇ ਗੇੜ ਦੇ ਵਿੱਚ ਹੋਏਗੀ, ਸੱਤਰ ਪਝੱਤਰ ਦੇ ਗੇੜ ਦੇ ਵਿੱਚ।
ਹਾਂਜੀ ਇਹ ਨਹੀਂ ਹਾਂ
ਚਲੋ ਮੈਂ ਚਲੋ ਅੰਦਾਜ਼ਾ ਲਾਇਆ ਤਾਂ ਫਿਰ ਵੀ ਬਾਬਾ ਜੀ ਨੇ ਮੈਨੂੰ ਕਹਿ ਤਾ ਬਿਲਕੁਲ ਸਹੀ ਆ, ਸੱਤਰ ਪਝੱਤਰ ਦੇ ਗੇੜ ਦੇ ਵਿੱਚ ਹੋਏਗੀ। ਤੇ ਵੇਖੋ ਕਿੱਡੀ ਵੱਡੀ ਦੇਣ ਹੈ ਸੰਤਾਂ ਮਹਾਂਪੁਰਸ਼ਾਂ ਦੀ ਇਹਨਾਂ ਨੂੰ। ਤੇ ਬਹੁਤ ਲੰਮੇ ਸਮੇਂ ਤੋਂ ਚਲੋ ਡੇਰੇ ਨਾਲ ਜੁੜੇ ਨੇ ਤੇ ਅਸੀਂ ਇਹੀ ਆਸ ਕਰਦੇ ਗਾਂਹ ਤੁਸੀਂ ਇੱਦਾਂ ਹੀ ਡੇਰੇ ਨਾਲ ਜੁੜੇ ਰਹੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਜੁੜੇ ਨੇ, ਚਲੋ ਬਹੁਤ ਵਧੀਆ ਜੀ।
ਬਚਪਨ ਤੋਂ ਜੁੜੇ ਜੀ। ਹਾਂਜੀ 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 ਹਾਂਜੀ
ਤੇ ਕਾਫੀ ਸੰਗਤ ਜਿਹੜੀ ਇੱਥੇ ਡੇਰੇ ਤੇ ਆਉਂਦੀ ਹੈ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ।
ਹਾਂ ਪ੍ਰਭ ਕਰ
ਤੇ ਤੀਹ ਮਈ ਨੂੰ ਤੁਸੀਂ ਵੀ ਸਾਰਿਆਂ ਨੇ ਪਹੁੰਚਣਾ ਜੀ, ਤੇ ਸੰਤਾਂ ਮਹਾਂਪੁਰਸ਼ਾਂ ਦੀ ਬਰਸੀ ਹੈ, ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਮਹਾਂਪੁਰਸ਼ਾਂ ਦੀ ਬਰਸੀ ਹੈ। ਤੇ ਅਠਾਈ ਤਰੀਕ ਨੂੰ, ਅਠਾਈ ਮਈ ਨੂੰ ਅਖੰਡ ਪਾਠ ਸਾਹਿਬ ਜੀ ਦੀ ਆਰੰਭਤਾ ਹੋ ਜਾਣੀ ਹੈ। ਤੇ ਤੀਹ ਤੀਹ ਮਈ ਨੂੰ ਜੇ ਹੋ ਸਕੇ ਤੇ ਅਠਾਈ ਨੂੰ ਵੀ ਤੁਸੀਂ ਆਉਣਾ ਵਾ, ਤੇ ਤੀਹ ਨੂੰ ਤੇ ਆਉਣਾ ਹੀ ਆਉਣਾ, ਅਠਾਈ ਨੂੰ ਵੀ ਆਉਣਾ ਵਾ।
ਹਾਂਜੀ
ਅਠਾਈ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਜਾਣੀ ਹੈ ਤੇ ਸਾਰੀਆਂ ਸੰਗਤਾਂ ਨੇ ਪਹੁੰਚਣਾ ਤੇ ਗੁਰੂ ਕੇ ਲੰਗਰ ਵੀ ਟੁੱਟ ਚੱਲਣੇ ਵਾ। ਤੇ ਤੀਹ ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਭੋਗ ਪੈ ਕੇ ਤੇ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ। ਤੇ ਬਾਬਾ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਟਾਈਮ ਤੋਂ ਟਾਈਮ ਕੱਢ ਕੇ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਜਿਹਦੇ ਨਾਮ ਤੇ ਜਿਹੜਾ ਸਾਡਾ ਪੇਜ ਚੱਲਣ ਦਿਆ ਵਾ, ਤੁਸੀਂ ਬਹੁਤ ਵਧੀਆ ਜਿਹੜੇ ਆਪਣੇ ਸ਼ਬਦ ਜਿਹੜੇ ਨੇ ਸੰਗਤਾਂ ਦੇ ਨਾਲ ਸਾਂਝੇ ਕੀਤੇ ਤੇ ਦਿਲੋਂ ਧੰਨਵਾਦ ਤੁਹਾਡਾ ਜੀ, ਦਿਲੋਂ।
ਮੈਂ ਵੀ ਬਹੁਤ ਬਹੁਤ ਨਰਾਲਾ ਟੀਵੀ ਦਾ ਦਿਲੋਂ ਧੰਨਵਾਦੀ ਹਾਂ ਤੇ
ਇਹ ਸੱਚਖੰਡ ਵਾਸੀ ਸ- ਬਾਬਾ ਰੋਸ਼ਨ ਸਿੰਘ ਜੀ ਦੇ ਪੇਜ ਪੇਜ ਦੇ ਨਾਲ ਸੰਗਤ ਜੁੜੀ।
ਮੈਂ ਸੱਚਖੰਡ ਸੰਤ ਬਾਬਾ ਰੋਸ਼ਨ ਸਿੰਘ ਦੇ ਉਹਨਾਂ ਦੇ ਜੋ ਫੇਸ ਪੇਜ ਹੈ, ਮੈਂ ਉਹਨਾਂ ਦੇ ਫੇਸਬੁੱਕ ਦਾ ਪੇਜ ਹੈ, ਉਹਨਾਂ ਦੇ ਸਾਰੇ ਜੋ ਟੈਲੀਕਾਸਟ ਕਰਦੇ ਨੇ ਪ੍ਰੋਗਰਾਮ ਨੂੰ, ਮੈਂ ਉਹਨਾਂ ਸਾਰੇ ਉਸ ਪਰਿਵਾਰ ਦਾ, ਉਹਨਾਂ ਪ੍ਰਬੰਧਕਾਂ ਦਾ ਤੇ ਜਿਹੜੇ ਸਾਡੇ ਕੋਲ ਪੱਤਰਕਾਰ ਮੇਰੇ ਵੀਰ ਆਉਂਦੇ ਨੇ ਬੜੇ ਉਚੇਚੇ ਤੌਰ ਤੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਦਿਲੋਂ।
ਕਹਿੰਦੇ ਜੀ ਅਸੀਂ ਅਸੀਂ ਲੋਕ ਸੀਤਾਪੁਰ ਤੋਂ ਆਉਂਦੇ ਹਾਂ। ਸੀਤਾਪੁਰ ਪਿੰਡ ਕੋਈ ਹੋਏਗਾ ਏਰੀਆ ਦੇ ਵਿੱਚ, ਜਿੱਥੇ ਵੀ ਹੋਏਗਾ, ਤੇ ਯੂਪੀ ਚ, ਯੂਪੀ ਚ ਸੀਤਾਪੁਰ।
ਇਹ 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 ਯੂਪੀ
ਇਹ ਸੰਗਤ ਉੱਥੋਂ ਬੋਲਣ ਦੀ ਹੈ ਜੀ, ਲਿਖਣ ਦੀ ਕਿ ਅਸੀਂ ਸੀਤਾਪੁਰ ਤੋਂ ਇੱਥੇ ਡੇਰੇ ਤੇ ਆਉਂਦੇ ਆ।
ਯੂਪੀ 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 ਦੇ ਯੂਪੀ ਦੇ ਯੂਪੀ ਚ ਆ ਗਏ।
ਉਹ ਨਾਲ ਇੱਕ ਮਿੰਟ ਆ ਗਿਆ ਜੀ। ਕਮੈਂਟ ਆ ਗਿਆ। ਹਾਂਜੀ ਹਾਂਜੀ, ਆਹ ਬੋਲਣ ਦੇ ਜੀ ਆਈ ਯੂਪੀ ਤੋਂ।
ਹਾਂਜੀ, ਉਹਨਾਂ ਦੇ ਡੇਰੇ ਵੇਖੋ ਜੀ ਯੂਪੀ ਵਿੱਚ ਬਹੁਤ ਨੇ, ਮਥੁਰਾ, ਕਾਨਪੁਰ ਤੇ ਆਪਣੇ ਮੇਰਠ ਤੇ ਦਿੱਲੀ ਵਿੱਚ ਦੋ, ਕਾਨਪੁਰ ਦੇ ਵਿੱਚ ਡੇਰਾ, ਫਿਰ ਮਥੁਰਾ ਚ ਡੇਰਾ, ਮੇਰਠ ਵਿੱਚ ਦੋ। ਇਸ ਤਰ੍ਹਾਂ ਉਸ ਏਰੀਏ ਵਿੱਚ ਸ਼ਰਧਾਲੂ ਬਹੁਤ, ਸੰਗਤ ਉਹਨਾਂ ਦੀ ਜ਼ਿਆਦਾ, ਸਾਡੇ ਨਾਲੋਂ ਜ਼ਿਆਦਾ ਸੰਗਤ। ਜਿਉਂ-ਜਿਉਂ ਪੰਜਾਬ ਤੋਂ ਦੂਰ ਹੁੰਦੇ ਜਾਓ, ਤਿਉਂ-ਤਿਉਂ ਪਿਆਰ ਸਿੱਖੀ ਨਾਲ ਵੱਧਦਾ ਜਾਂਦਾ।
ਸਹੀ ਗੱਲ, ਸਹੀ ਗੱਲ, ਕਿਉਂਕਿ ਕਹਿੰਦੇ ਜੀ ਸੰਤ ਮਹਾਂਪੁਰਸ਼ ਸਾਡੇ ਨਾਲ ਅੰਗ ਸੰਗ ਹੀ ਨੇ, ਯੂਪੀ ਵਾਲੇ ਕਹਿੰਦੇ ਆ ਜੀ ਕਮੈਂਟ ਕਰਕੇ।
ਜਦੋਂ ਉਹ ਆ ਗਈ।
ਚਲੋ ਠੀਕ ਹੈ ਜੀ, ਵੀਡੀਓ ਤਾਂ ਬਹੁਤ ਲੰਮੀ ਹੋ ਗਈ, ਪਰ ਸੋ ਕੋਈ ਨਹੀਂ, ਸੰਗਤਾਂ ਜੁੜੀਆਂ ਨੇ ਆਪਣੇ ਪੇਜ ਦੇ ਨਾਲ, ਸਾਰੀ ਦੇਖ ਲੈਣੀ ਉਹਨਾਂ ਨੇ ਵੀਡੀਓ।
ਹਾਂ ਹਾਂ, ਠੀਕ ਜੀ,
ਠੀਕ ਹੈ ਜੀ, ਚਲੋ ਆਪਾਂ ਹੁਣ ਤੁਹਾਨੂੰ ਮਿਲਾਂਗੇ ਅਠਾਈ ਜਾਂ ਤੀਹ ਤਰੀਕ ਨੂੰ, ਹਨਾ ਜੀ, ਫੇਰ ਦਰਸ਼ਨ ਕਰਾਂਗੇ ਤੁਹਾਡੇ ਦੀਦਾਰ ਸਿੰਘ ਜੀ।
ਹਾਂ ਜੀ, ਹਾਂ ਜੀ, ਠੀਕ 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 ਠੀਕ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਧੰਨਵਾਦ ਦਿਲੋਂ।